ਅੱਜ ਜੀ ਸਾਡੇ ਬਹੁਤ ਸਤਿਕਾਰਯੋਗ ਬਾਪੂ ਤੇਰੇਮ ਸਿੰਘ ਅਮਰਪਾਲ ਦੇਵ ਭਦਰ ਸਾਹਿਬ ਆਏ ਹੀ ਤੇ ਉਹਨਾਂ ਵਾਸਤੇ ਇਕੱਠ ਘਟਾ ਇਕੱਠ ਸ਼ੁਰੂ ਕੀਤਾ ਜੀ ਕਿੰਦਾ ਦਾ ਰਿਸਪੌਂਸ ਲੈ ਰਿਹਾ ਜੀ ਬਹੁਤ ਵਧੀਆ ਜੀ 27 ਦੀ ਇਲੈਕਸ਼ਨ ਦੇ ਵਿੱਚ ਮੇਰਾ ਖਿਆਲ ਵਿੱਚ ਦੂਜੀਆਂ ਪਾਰਟੀਆਂ ਦਾ ਸਫਾਇਆ ਹੋ ਜਾਵੇ ਮੋਢੇ ਨਾਲ ਮੋਟਾ ਜੋੜ ਕੇ ਖੜਿਆ ਇਹਨਾਂ ਨਾਲ ਹਰ ਥਾਂ ਹੀ ਆ ਗਿਆ ਹੋਰ ਵੀ ਕਿਹਦੇ ਪ੍ਰੋਗਰਾਮ ਹੈ ਜੀ ਹਾਂ ਜੀ ਅੱਜ ਆਪਾ ਕਮਚਕ ਸਾਹਿਬ ਭੱਲੜਵਾਲ ਦੇ ਵਿੱਚ ਵੀ ਪ੍ਰੋਗਰਾਮ ਹੈਗਾ ਜੀ ਉੱਥੇ ਵੀ ਕਾਫੀ ਪਰਿਵਾਰ ਸ਼ਾਮਲ ਹੋ ਰਿਹਾ ਹੈ ਜੀ ਭਾਈ ਸਾਹਿਬ ਅੱਜ ਦਾ ਕੀ ਪ੍ਰੋਗਰਾਮ ਹੈਗਾ ਅੱਜ ਜੀ ਅਜਨਾਲਾ ਕੋ ਸੰਤਾਂ ਜਿਹੜੀਆਂ ਹੋਰ ਪਾਰਟੀਆਂ ਨੂੰ ਛੱਡ ਕੇ ਅਕਾਲੀ ਦਲ ਵਾਰਿਸ ਨਾਲ ਜੁੜਨਾ ਚਾਹ ਰਹੀਆਂ ਸੀ ਤੇ ਉਹਨਾਂ ਨੂੰ ਜੀਹਾਂ ਇਹ ਕਹਿਣ ਵਾਸਤੇ ਅਸੀਂ ਅਜਨਾਲਾ ਪਹੁੰਚੇ ਸਾਂ ਤੇ ਜਿਹੜੇ ਸਾਡੇ ਪਹਿਲਾਂ ਜੁੜੀਆਂ ਹੋਈਆਂ ਸਾਡੇ ਸਿੰਘ ਜਿਹੜੇ ਆ ਚਰਨਜੀਤ ਸਿੰਘ ਗਾਲਬ ਆ ਜਾਂ ਹੋਰ ਸਿੰਘ ਉਹ ਨੰਨੇ ਬੜਾਈ ਤੇ ਮਾਨਸਕਾਰ ਇਥੇ ਬੜਾ ਪਿਆਰ ਦੇ ਰਹੇ ਆ ਤੇ ਅਸੀਂ ਇਹਨਾਂ ਦਾ ਵੀ ਸਾਰਿਆਂ ਦਾ तहे ਦਿਲ ਤੋਂ ਧੰਨਵਾਦ ਕਰਦੇ ਆ ਜਨਾਲਾ ਨਵਸੀਆਂ ਦਾ ਕਿ ਇਹ ਬਹੁਤ ਸਾਨੂੰ ਬੜਾ ਮਾਨਸਕਾਰ ਪਿਆਰ ਬਖਸ਼ ਰਾਇਆ ਜਿਹੜਾ ਉਹਦੇ ਵਾਸਤੇ ਚੜ੍ਹਦੀ ਕਲਾ ਕਰਨ ਗੁਰੂ ਮਹਾਰਾਜ ਸਾਰੇ ਜਣੇ ਨਾਲ ਮਿਲ ਕੇ ਪੰਥੌਰ ਪੰਜਾਬ ਨੂੰ ਬਚਾਇਆ ਜਾ ਸਕੇ ਤਰਨਤਾਰਨ ਜਿਵੇਂ ਚੋਂਦਾ ਕਿੰਦਾ ਦਾ ਮਹਾਰਾਜ ਉੱਥੇ ਵੀ ਬੜੀ ਚੜ੍ਹਦੀ ਕਲਾ ਹੋ ਰਹੀ ਜੀ ਪੂਰੇ ਪੰਜਾਬ 'ਚ ਹੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੀਆਂ ਦੂਜੀਆਂ ਪਾਰਟੀਆਂ ਤੋਂ ਛੱਡ ਕੇ ਲੋਕ ਇਹ ਅਕਾਲੀ ਦਲ ਵਾਰਸ ਪੰਜਾਬ ਨਾਲ ਜੁੜ ਰਹੇ ਆ ਤੇ ਇਤੋਂ ਹੀ ਪਤਾ ਲੱਗਦਾ ਕਿ ਬਹੁਤ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਆ ਇਹ ਤਰਨਤਾਰਨ ਚ ਵੀ ਬਹੁਤ ਵੱਡਾ ਹੰਗਾਰਾ ਦੇਖਣ ਨੂੰ ਮਿਲਦਾ। ਸੋ ਜਿਹੜਾ ਅਜਨਾੜਾ ਹਲਕੇ ਤੋਂ ਤੁਹਾਡੀਆਂ ਜੁਆਇਨਿੰਗ ਚੱਲ ਰਹੀਆਂ ਨੇ ਇਹ 2027 ਦੀਆਂ ਵਿਧਾਨ ਸਭਾ ਨੂੰ ਲੈ ਕੇ ਤਿਆਰੀਆਂ ਨੇ। ਇਹ ਜੀ ਹੁਣ ਆਉਣ ਵਾਲੇ ਸਮੇਂ ਚ ਜਿਹੜੀ ਆਪਾਂ ਕੋਈ ਆਪਣੀ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਖੇਤਰੀ ਧਿਰ ਖੜੀ ਕਰ ਰਹੇ ਆ। ਉਹਦੇ ਵਾਸਤੇ ਕਿ ਇਹਨਾਂ ਪਾਰਟੀ ਨੂੰ ਆਪਾਂ ਵੱਧ ਤੋਂ ਵੱਧ ਮਜ਼ਬੂਤ ਕਰੀਏ ਸਾਰੇ ਭਾਈਚਾਰਿਆਂ ਨਾਲ ਜੋੜ ਕੇ ਸਾਰੇ ਸਿਰਦ ਲੋਕ ਜਿਹੜੇ ਪੰਜਾਬ ਔਰ ਪੰਥ ਨੂੰ ਬਚਾਉਣਾ ਚਾਹ ਰਹੇ ਆ ਉਹਨਾਂ ਨਾਲ ਲੈ ਕੇ ਜਿੰਨੀਆਂ ਵੀ ਆਉਣ ਵਾਲੇ ਸਮੇਂ ਚ ਚੋਣਾਂ ਆ ਰਹੀਆਂ ਆ ਆਪਾਂ ਸਾਰੇ ਜਣੇ ਤਾਂ ਹੀ ਇਹ ਇਹ ਦਿੱਲੀ ਨਾਲ ਜੋ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੂੰ ਟੱਕਰ ਦੇ ਸਕਦੇ ਹਾਂ ਜੇ ਸਾਰੇ ਐਸੀ ਪੰਜਾਬੀ ਔਰ ਸਿੱਖ ਭਾਈਚਾਰਾ ਇਕੱਠਾ ਹੋਵੇ ਤੇ ਬਾਬੂ ਜੀ ਪਾਰਟੀ ਨੂੰ ਐਸੋਲੇ ਕੌਣ ਲੀਡ ਕਰ ਰਿਹਾ ਤੁਸੀਂ ਕਰ ਰਹੇ ਹੋ ਜਾਂ ਭਾਈ ਸਾਹਿਬ ਕਰ ਰਹੇ ਨੇ ਨਹੀਂ ਇਹਦੇ ਚ ਉਹ ਤੇ ਅੰਦਰ ਆ ਉਹਨਾਂ ਦੀ ਰਹਿਣ ਮਨਾਈਏ ਅੱਥੇ ਸਾਰੇ ਪੰਜ ਮੈਂਬਰੀ ਕਮੇਟੀ ਸਰਦਾਰ ਸਰਬਜੀਤ ਸਿੰਘ ਖਾਲਸਾ ਐਮਪੀ ਜਿਹੜੇ ਆ ਉਹ ਆ ਹੋਰ ਹਰਪਜਨ ਸਿੰਘ ਤੋੜਿਆ ਮੋਹਨ ਸਿੰਘ ਤੋੜ ਦੇ ਪੁੱਤਰਾ ਜੀ ਉਹ ਇਹ ਅਮਰਜੀਤ ਸਿੰਘ ਵਨ ਜਿਹੜੀ ਆ ਇਹਦਾ ਸਾਰੇ ਪੰਜ ਮੈਂਬਰੀ ਕਮੇਟੀ ਸਾਲੀ ਜਿਹੜੀ ਉਹ ਲੀਡ ਕਰ ਰਹੀ ਉਹਨੂੰ ਅੱਗੇ ਜਿਹੜੀ ਹੋਰ 13 ਮੈਂਬਰੀ ਕਮੇਟੀ ਆ ਸਾਰੇ ਇਦਾਂ ਮਿਲ ਜੁੜ ਕੇ ਅਸੀਂ ਲੀਡ ਕਰ ਰਹੇ ਹਾਂ ਸਰ ਜੀ ਨਾਲਾ ਲੱਗੇ ਤੁਹਾਡਾ ਕੋਣ ਹੈ ਹਲਕਾ ਇੰਚਾਰਜ ਕਿਹਦੇ ਨਾਲ ਲੋਕ ਸੰਪਰਕ ਕਰਨ ਤੋਂ ਵਾਸਤੇ ਨਹੀਂ ਅਜੇ ਸਾਡਾ ਅਸੀਂ ਹਲਕਾ ਇੰਚਾਰਜ ਨਹੀਂ ਕਿਸੇ ਨੂੰ ਵੀ ਲਾਇਆ ਇੱਥੇ ਵੀ ਜਿੱਦਾਂ ਪੰਜ ਮੈਂਬਰੀ ਕਮੇਟੀ ਹੁਣ ਆ ਥੋੜੇ ਦਿਨ ਪਹਿਲਾਂ ਸਾਡੇ ਨਾਲ ਆਏ ਚਰਨਜੀਤ ਸਿੰਘ ਗਾਲਬ ਜੂਣੀ ਆ ਤੇ ਇਹ ਤਾਲਪੁਰਾ ਸਾਹਿਬ ਆ ਇਹ ਮਿਆਦੀਆਂ ਸਾਹਿਬ ਆ ਜਾਂ ਹੋਰ ਸਾਰੇ ਜਿਹੜੇ ਆ ਆ ਰਹੇ ਆ ਤੇ ਅਸੀਂ ਸਾਰਿਆਂ ਨੂੰ ਇਹਨਾਂ ਦੀ ਕੋਈ ਤਾਲ ਮਿਲ ਕਮੇਟੀ ਬਣਾਉਣੀ ਆ ਤੇ ਇਹ ਸਾਰੇ ਜਿਹੜੇ ਜੇ ਵੀ ਕਿਸੇ ਨੇ ਮਿਲਣਾ ਆ ਜਾਂ ਕੁਝ ਕਿਸ ਦੀ ਪ੍ਰੋਬਲਮ ਆ ਇਹਨਾਂ ਇਹਨਾਂ ਨਾਲ ਸਿੱਗਾ ਨਾ ਕੇ ਮਿਲ ਕੇ ਤੇ ਆਪਾਂ ਪਾਰਟੀ ਨਾਲ ਵੱਧ ਤੋਂ ਵੱਧ ਜੁੜੀਏ ਤੇ ਇਹ ਪਾਰਟੀ ਨੂੰ ਮੁਝਾ ਆਪਣੀ ਹੋਂਦਸਤੀ ਨੂੰ ਬਚਾਈਏ ਕੀ ਕਰ ਰਹੇ ਹੋ ਸਿਆਸੀ ਤੋਂ ਕਰਤਾ ਨਾਲ ਗੱਲ ਕੀਤੀ ਹੋਰ ਬਾਕੀ ਹਲਕਿਆਂ ਦੀ ਭਾਈ ਅਮਰਪਾਲ ਸਿੰਘ ਖਾਲਸਾ ਨਾਲ ਇਹਦੇ ਬਾਰੇ ਚਰਚਾ ਹੁੰਦੀ ਹੈ ਕਿਸੇ ਟੀਕੇ ਨਾਲ ਗੱਲਬਾਤ ਹੁੰਦੀ ਹੈ ਵੀ ਪਾਰਟੀ ਗਰੂ ਕਰ ਰਹੀ ਹੈ ਲੋਕ ਜੁੜ ਰਹੇ ਨੇ ਨਾਲ ਨਹੀਂ ਅਸੀਂ ਜਿਹੜੋ ਪਾਰਟੀ ਨੂੰ ਹੋਂਦ ਚੱਲ ਜਾਂਦਾ ਆਵਾਜ਼ਾਂ ਉਹਨਾਂ ਦੀ رائے ਨਾਲ ਲੋਕਾਂ ਦੀ رائے ਨਾਲ ਉਹ ਤੇ ਕਹਿ ਰਹੇ ਸੀ ਮੈਂ ਤੇ ਠੀਕ ਹੈ ਕਿ ਪਹਿਲਾਂ ਹੀ ਵੈਸੇ ਤੇ ਮੇਰਾ ਇਹ ਹੈਗਾ ਸੀ ਕਿ ਮੈਂ ਰਾਜਨੀਤੀ 'ਚ ਨਾ ਆ ਮੈਂ ਧਾਰਮਿਕ ਤੌਰ ਤੇ ਕੰਮ ਕਰਾਂ ਪਰ ਫੇਰ ਵੀ ਮੈਂ ਪਹੁੰਚਾਉਣਾ ਕਿ ਪੰਜਾਬ ਦੀ ਜਿਹੜੇ ਹਾਲਾਤ ਜਿੱਦਾਂ ਦੇ ਬਦਲੇ ਬਣ ਚੁੱਕੇ ਆ ਉਹਨੂੰ ਪੰਜਾਬ ਨੂੰ ਕੱਢਣ ਵਾਸਤੇ ਸਾਨੂੰ ਰਾਜਨੀਤਿਕ ਤੌਰ ਤੇ ਵੀ ਧਾਰਮਿਕ ਤੌਰ ਤੇ ਸਮਾਜਿਕ ਤੌਰ ਤੇ ਸਾਰੇ ਆਰਥਿਕ ਤੌਰ ਤੇ ਤਕੜੇ ਹੁੰਦੀ ਲੋੜ ਐ ਇਸ ਕਰਕੇ ਅਸੀਂ ਸਾਰੇ ਰਾਜਨੀਤੀ ਨੂੰ ਵੀ ਇਸ ਪੇਸ਼ੇ ਨੂੰ ਵੀ ਖਾਲੀ ਨਿਸ਼ਾਨਾ ਚਾ ਰਹੇ ਮੇਨ ਮੇਨ ਸਾਡਾ ਮਕਸਦ ਇਹ ਆ ਕਿ ਧਾਰਮਿਕ ਤੌਰ ਤੇ ਪੰਜਾਬ ਦੇ ਲੋਕਾਂ ਦਾ ਕਰਦਾਰ ਉੱਚਾ ਕਰਨਾ ਨੌਜਵਾਨੀ ਨੂੰ ਨਸ਼ਿਆਂ ਤੋਂ ਕੱਢਣਾ ਤੇ ਪੰਜਾਬ ਦੀ ਜਿਹੜੀ ਹੋਣ ਦਸਤ ਦੀ ਨੂੰ ਜਿਹੜੇ ਪੰਜਾਬ ਦੀ ਪੁਰਾਣੀ ਆਨਸ਼ਾ ਨੇ ਉਹਨੂੰ ਬਾਲ ਕਰਨਾ ਜਿਹੜੀਆਂ ਪਾਰਟੀਆਂ ਪੰਜਾਬ ਚੱਲ ਰਹੀਆਂ ਨੇ ਹਾਂਜੀ ਦਿੱਲੀ ਦੀ ਨੈਸ਼ਨਲ ਪਾਰਟੀ ਦੇ ਨਾਲ ਉਹਨਾਂ ਦੇ ਗੱਠ ਜੋੜਨ ਦੇ ਸਬੰਧ ਵਿੱਚ ਜਿਵੇਂ ਕਾਂਗਰਸ ਦੀ ਦਿੱਲੀ ਦੀ ਨੈਸ਼ਨਲ ਤੋਂ ਇਸ ਨੈਸ਼ਨਲ ਪਾਰਟੀ ਨੇ ਉਹਦਾ ਘੜਾ ਵੀ ਪੰਜਾਬ ਚ ਕੰਮ ਜਾ ਰਿਹਾ ਉਹਨਾਂ ਨੂੰ ਟੱਕਰ ਦੇਣ ਲਈ ਚੁਣੌਤੀ ਦੇਣ ਲਈ ਇਹ ਮੇਰਾ ਖਿਆਲ ਹੈ ਕਿ ਹੁਣ ਸਾਰੀਆਂ ਕਾਂਗਰਸ ਨੂੰ ਬੀਜੇਪੀ ਨੂੰ ਅਕਾਲੀ ਦਲ ਜਿਹੜਾ ਬੀਜੇਪੀ ਦੇ ਨਾਲ ਚੱਲਦਾ ਰਿਹਾ ਜਾਂ ਆਮ ਆਦਮੀ ਪਾਰਟੀ ਆਪਾਂ ਦੇਖ ਲਈ ਜਿੰਨੀਆਂ ਵੀ ਦਿੱਲੀ ਤੋਂ ਚੱਲਣ ਆਲੀਆਂ ਆ ਉਹਨਾਂ ਨੇ ਪੰਜਾਬ ਨੂੰ ਉਹ ਪੰਜਾਬ ਨਾਲ ਕਦੀ ਵੀ ਇਨਸਾਫ ਨਹੀਂ ਕਰਦਾ ਪੰਜਾਬ ਨਾਲ ਹਮੇਸ਼ਾ ਤੱਕੇ ਕੀਤੇ ਪੰਜਾਬ ਦੇ ਹੱਕਾਂ ਨੂੰ ਲੁੱਟਿਆ ਪੰਜਾਬ ਦਾ ਪਾਣੀ ਪੰਜਾਬ ਦੀ ਰਾਜਧਾਨੀ ਪੰਜਾਬ ਦੀ ਬੋਲੀ ਤੇ ਹਮਲਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਥੋਂ ਨੈਸ਼ਨਲ ਪਾਰਟੀਆਂ ਜਿਹੜੀਆਂ ਦਿੱਲੀ ਤੋਂ ਚੱਲਣ ਆ ਰਹੀਆਂ ਉਹ ਕਰ ਰਹੀਆਂ ਉਹਨਾਂ ਦਾ ਮੁਕਾਬਲਾ ਪੰਜਾਬੀਆਂ ਨੂੰ ਇਕੱਠੇ ਹੋ ਕੇ ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਸਾਨੂੰ ਸਾਰਿਆਂ ਨੂੰ ਇੱਕ ਆਪਣੀ ਖੇਤਰੀ ਧਿਰ ਜਿਹੜੀ ਆ ਬਹੁਤ ਮਜਬੂਰ ਚਾਹੀਦੀ ਹੈ ਕਿ ਜਿਹੜੀ ਸਾਡੇ ਇਥੇ ਇਹ ਪੰਜਾਬ ਚ ਰਹਿੰਦੇ ਹੋਏ ਆ ਪੰਜਾਬ ਦੇਸ਼ ਵਿਦੇਸ਼ ਚ ਵਸਦੇ ਸਿੱਖਾਂ ਦੀ ਵੀ ਜਿਹੜੀ ਆ ਉਹ ਗੱਲ ਕਰ ਸਕਣ ਉਹਨਾਂ ਦੇ ਹੱਕਾਂ ਲਈ ਪੈਰਾ ਦੇ ਸਕਣ ਕਿੰਨਾ ਕਰੋ ਤਾਂ ਕਹਿੰਦਾ ਐਸੇ ਖਤਮ ਹੋ ਰਹੀ ਭਾਈ ਸਾਹਿਬ ਇਹ ਐਨਐਸਏ ਤੇ ਮੇਰੇ ਖਿਆਲ ਅਕਿ ਹੁਣ ਉਹਨਾਂ ਦਾ ਕੇਸ ਸੁਪਰੀਮ ਕੋਰਟ ਚ ਵੀ ਗਿਆ ਸ਼ਾਇਦ ਮੇਰੇ ਖਿਆਲ ਹੈ ਕਿ ਜੇ ਕਾਨੂੰਨ ਕੋਈ ਥੋੜਾ ਬੋਧਾ ਧਿਆਨ ਦੇਵੇ ਘਟ ਗਿਣਤੀਆਂ ਵਾਸਤੇ ਵੀ ਤੇ ਸ਼ਾਇਦ ਉਹਨਾਂ ਦੇ ਐਨਐਸਏ ਟੁੱਟ ਜਾਣੀ ਚਾਹੀਦੀ ਆ ਨਹੀਂ ਤੇ 2000 ਆ ਅਪ੍ਰੈਲ ਚ ਸ਼ਬੀ ਚ ਮੇਰੇ ਖਿਆਲ ਉਹਨਾਂ ਦੀ ਪੂਰੀ ਹੋ ਜਾਣੀ ਆ ਤੇ ਵੇਖੋ ਹੁਣ ਅੱਗੇ ਵੀ ਬਹੁਤ ਵਾਰੀ ਸਰਕਾਰਾਂ ਲੋਕਤੰਤਰ ਦੀਆਂ ਧੱਜੀਆਂ ਡਾਰੀਆਂ ਕਾਨੂੰਨ ਨੂੰ ਛਿੱਕੇ ਟੰਕੇ ਇਹੋ ਜਿਹਾ ਐਨਐਸਐ ਨੂੰ ਬਾਰ ਬਾਰ ਵਧਾਇਆ ਜਾ ਰਿਹਾ ਮੇਰੇ ਖਿਆਲ ਹੈ ਕਿ ਉਹਦਾ ਹੀ ਜਿਹੜਾ ਇਹ ਪ੍ਰਤੀਕਰਮ ਹੈ ਕਿ ਲੋਕਾਂ ਦੇ ਮਨ 'ਚ ਇਹ ਬਹੁਤ ਵੱਡਾ ਰੋਸ ਹੈ ਕਿ ਇਹ ਸਾਡੇ ਕੌਮ ਨਾਲ ਧੱਕਾ ਕੀਤਾ ਜਾ ਰਿਹਾ ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਹੈ ਤੇ ਜਿਹੜਾ ਦੋ ਦੋ ਤਿੰਨ ਤਿੰਨ ਵਾਰੀ ਐਨਐਸਐ ਲਾਉਣੀ ਇੱਕ ਸਭ ਤੋਂ ਵੱਧ ਜਿੱਤੇ ਹੋਏ ਵੱਧ ਵੋਟਾਂ ਨਾਲ ਜਿੱਤੇ ਹੋਏ ਐਮਪੀ ਤੇ ਤੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਆਵਾਜ਼ ਉਠਾਉਣ ਨਾ ਦੇਣੀ ਪਾਰਲੀਮੈਂਟ 'ਚ ਜਾਂ ਇਹ ਬਹੁਤ ਵੱਡਾ ਧੱਕਾ ਪੰਜਾਬ ਨਾਲ ਖਲਸ ਰਹੀ ਬਰਨਿਆ ਕਮੇਤੀ ਬੁਛਾਸ਼ਵਨ ਨੂੰ ਮਰਾਂ ਤੱਕ ਆ ਕੀ ਤਰ ਜਾ ਰਿਹਾ ਤਰ ਤਰ ਦੇ ਵਾਕੀ ਕੁਝ ਇਦਾਂ ਦਾ ਹੋਇਆ ਕਰਨ ਕਾਰਨ ਇਹ ਕੱਲ ਨੂੰ ਧਰਨਾ ਵੀ ਦੇ ਰਹੇ ਨੇ ਇਹ ਮੇਰੇ ਖਿਆਲ ਹੈ ਕਿ ਜਿਹੜੀ ਸਰਕਾਰੀ ਤੇ ਅਜਿਹਨੋਂ ਸੁਖਬੀਰ ਬਾਦਲ ਜੀ ਹੁਣੇ ਸੀ ਉਦੋਂ ਵੀ ਇਦਾਂ ਹੀ ਕਰਦੇ ਸੀ ਤੇ ਜਿਹੜੀ ਅੱਜ ਆ ਉਹ ਵੀ ਇਹੋ ਕੁਝ ਕਰ ਰਹੇ ਆ ਉਹਨਾਂ ਨੇ ਤੇ ਪਹਿਲਾਂ ਹੀ ਕਿਹਾ ਸੀ ਉਹਨਾਂ ਦਾ ਸੋਸ਼ੋਧੀਆਂ ਨੇ ਕਹੀ ਨਹੀਂ ਅਸੀਂ ਸਾਰੇ ਹਥਿਆਰ ਵਰਤਾਂਗੇ ਸ਼ਾਮਦਾਮਦਨ ਭਿਰ ਜੋ ਵੀ ਸਾਡੇ ਕੋਲ ਹੋਊਗਾ ਇਲੈਕਸ਼ਨ ਜਿੱਤਣ ਵਾਸਤੇ ਅਸੀਂ ਧੱਕੇਸ਼ਾਹੀ ਕਰਾਂਗੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਿਆਂ ਧਿਰਾਂ ਨੂੰ ਇਕੱਠੇ ਹੋ ਕੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਚਾਹੀਦਾ ਹੈ ਇਸ ਭਗਵਤਵਾਨੀ ਵੀਡੀਓ ਵਾਇਰਲ ਹੋ ਰਹੀ ਹੈ ਤੁਸੀਂ ਦੇਖਦੇ ਤੁਸੀਂ ਉਹ ਗੈਰਗੈਰ ਨਾਜਾਇਜ਼ ਹੋ ਰਹੀ ਹੈ ਨਹੀਂ ਇਹ ਤੇ ਮੇਰਾ ਖਿਆਲ ਹੈ ਕਿ ਜੋ মিডিਆ ਐਕਸਪਰਟ ਹੈ ਸਾਰੇ ਜਣੇ ਉਹ ਇਹ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਸਮਝ ਸਕਦੇ ਆ ਅਸੀਂ ਇਹ ਨਹੀਂ ਕੁਝ ਕਹਿ ਸਕਦੇ ਕੋ ਜਾਇਜ ਹੈ ਕਿ ਨਜਾਇਜ ਆ ਪਰ ਮੇਰਾ ਖਿਆਲ ਹੈ ਕਿ ਇਹ ਸਾਡੇ ਲੀਡਰ ਨੂੰ ਆਪਣੇ ਕਰਤਾਰ ਨੂੰ ਇਹਨਾਂ ਨੀਵਾਂ ਨਹੀਂ ਕਰਨਾ ਚਾਹੀਦਾ ਚੜ੍ਹਦੀ ਕਲਾ ਚ ਰਹਿਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵੱਡਾ ਇਸ ਪਾਰਟੀ ਤੇ ਇਸ ਸਰਕਾਰ ਤੇ ਉਮੀਦ ਸੀ ਪਰ ਇਹਨਾਂ ਨੇ ਸਭ ਕੁਝ ਪੰਜਾਬ ਦੀਆਂ ਆਸਾਂ ਉਮੀਦਾਂ ਤੇ ਪਾਣੀ ਫੇਰ ਦਿੱਤਾ